ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ ਨੌ ਹੀਫਰ ਵਹਿੜਾਂ ਦਿਖਾਵਾਂਗੇ, ਨੌ ਦੀਆਂ ਨੌ ਹੀ ਬਾਈ ਟੌਪ ਕੁਆਲਿਟੀ ਦੀਆਂ। ਤੇ ਜਿਸ ਘਰ ਚੋਂ ਵੀਡੀਓ ਬਣਾਈ ਹੈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਵੱਛੀਆਂ ਇਹ ਬਾਈ ਸੇਲ ਕਰ ਰਿਹਾ ਹੈਗਾ। ਪਿੰਡ ਹੈਗਾ ਪੂਤਨਾ, ਜ਼ਿਲ੍ਹਾ Barnala, ਤਹਿਸੀਲ ਤਪਾ। ਨੇੜੇ ਪਿੰਡ ਇਧਰੋਂ ਆਓਗੇ ਟੱਲੇ ਵਾਲ ਬਾਈ, ਤੇ ਇਧਰੋਂ ਆਓਗੇ ਬਾਈ ਆਪਾਂ ਨੂੰ ਹੋਰ ਪਿੰਡ ਕਿਹੜੇ ਕਿਹੜੇ ਆ ਨੇੜੇ?
ਬਖਤ ਵਾਲਾ, ਟੱਲੇ ਵਾਲਾ, ਚੰਨਣ ਵਾਲਾ।
ਚੁੰਗਾ ਪਿੰਡ ਵੀ ਨੇੜੇ ਆ ਨਾ।
ਹਾਂ, ਚੁੰਗਾ ਵੀ ਨੇੜੇ ਹੀ ਆ, ਵੱਡੇ ਰੋਡ ਤੇ ਆ ਵੀਰੇ।
ਮੋਬਾਈਲ ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਚੁਰਾਨਵੇਂ ਛੇ ਤੇਤੀ ਚਾਲੀ ਛੇ ਉਨਤਾਲੀ।
ਠੀਕ ਆ, ਬਾਈ ਕੋਲੇ ਨਾ ਬਾਈ ਨੌ ਹੀਫਰ ਵਹਿੜਾਂ, ਨੌ ਦੀਆਂ ਨੌ ਟੌਪ ਕੁਆਲਿਟੀ ਦੀਆਂ। ਪਹਿਲੇ ਆ ਤਿੰਨ ਬੱਚੇ ਕਿੰਨੀ ਕਿੰਨੀ ਉਮਰ ਦੇ ਆ ਬਾਈ?
ਇਹ ਗਿਆਰਾਂ ਗਿਆਰਾਂ ਮਹੀਨਿਆਂ ਦੀਆਂ ਵੀਰੇ।
ਗਿਆਰਾਂ ਗਿਆਰਾਂ ਮਹੀਨਿਆਂ ਦੇ। ਤੇ ਥੋੜਾ ਥੋੜਾ ਸਮਾਂ ਸਾਂਭ ਕੇ ਮੰਨ ਕੇ ਚੱਲੋ ਵੀ ਟੀਕਾ ਲੈਣ ਦੇ ਕਾਬਲ ਆ ਕਿ ਨਹੀਂ ਬਾਈ?
ਹਾਂ ਬਈ, ਟੀਕੇ ਦੇ ਵੀਰੇ ਕਾਬਲ ਨੇ ਜਮਾ ਭਾਵੇਂ ਯਾਰ ਹੁਣ ਭਰਾ ਦੇ ਕੋਈ ਥੋੜਾ।
ਹੂੰ ਤੇ ਜਿਹੜਾ ਵਜਨ ਦੱਸਿਆ ਬਾਈ ਨੇ, ਇਹਨਾਂ ਦਾ ਵਜਨ ਦੱਸਿਆ ਬਾਈ ਦੋ ਕੁਆਂਟਲ, ਸਵਾ ਦੋ ਕੁਆਂਟਲ ਬਾਈ ਇਹਨਾਂ ਦਾ ਵਜਨ ਆ ਇੱਕ ਬੱਸੀ ਦਾ।
ਸਵਾ ਦੋ ਕੁਇੰਟਲ, ਦੋ ਕੁਇੰਟਲ ਪੱਚੀ।
ਚੰਗੇ ਵਜਨ ਵਾਲੀਆਂ, ਥਣ ਤੁਹਾਨੂੰ ਚਾਰ ਮਿਲਣਗੇ, ਕੋਈ ਫੋੜ ਸਾਂਗ ਨਹੀਂ ਬਾਈ।
ਹਾਂ,
ਕੁਆਲਿਟੀ ਬੱਚਿਆਂ ਦੀ ਤੁਹਾਡੇ ਮੂਹਰੇ ਆ, ਚੰਗੇ ਤੇ ਚੰਗੇ ਕੱਦ ਬੈੱਡ ਵਾਲੇ ਬੱਚੇ ਆ। ਤੇ ਆਹ ਬਾਈ ਕਿੰਨੀ ਕਿੰਨੀ ਉਮਰ ਦੇ ਆ ਗਏ?
ਇਹ ਵੀਰੇ ਹੈਗੀਆਂ ਨੌ ਨੌ ਮਹੀਨਿਆਂ ਦੀਆਂ।
ਇਹ ਨੌ ਨੌ ਮਹੀਨਿਆਂ ਦੇ ਬੱਚੇ ਬਾਈ। ਹਰ ਇੱਕ ਉਮਰ ਦਾ ਬੱਚਾ ਤੁਹਾਨੂੰ ਮਿਲ ਜੂਗਾ। ਨੌ ਬੱਚੇ ਆ ਬਾਈ ਕੋਲੇ, ਐਚ ਐਫ ਦੀ ਬੱਚੇ ਆ ਕਿ ਟੌਪ ਬਰੀਡ ਦੇ ਆ। ਮਦਰਾਂ ਦੇ ਰਿਕਾਰਡ ਕਿਵੇਂ ਆ ਬਾਈ ਇਹਨਾਂ ਦੇ?
ਵਧੀਆ ਵੀਰੇ, ਚੰਗੇ ਚੰਗੀਆਂ ਗਾਈਆਂ ਦੀਆਂ ਬੱਸੀਆਂ।
ਠੀਕ ਆ, ਚੰਗੇ ਬਾਈ ਕਹਿੰਦੇ ਇਹਨਾਂ ਦੇ ਮਦਰਾਂ ਦੇ ਰਿਕਾਰਡ ਆ ਬਾਈ। ਫੁੱਲ ਵੀਡੀਓ ਆਪਾਂ ਦਿਖਾਈ ਆ, ਬੱਚਾ ਕੱਲਾ ਕੱਲਾ ਦੱਸਿਆ ਹੈਗਾ। ਤੇ ਬਾਕੀ ਆਹ ਬੱਚੇ ਚੈੱਕ ਕਰ ਸਕਦੇ ਹੋ, ਦੋ ਆ ਗਏ ਬਾਈ। ਇਹ ਨੌ ਛੇ ਛੇ ਮਹੀਨੇ ਦੇ।
ਇਹ ਛੇ ਛੇ ਮਹੀਨਿਆਂ ਦੀਆਂ।
ਠੀਕ ਆ, ਇਹ ਬਾਈ ਕਹਿੰਦਾ ਬਾਈ ਛੇ ਛੇ ਮਹੀਨਿਆਂ ਦੇ ਆ। ਇਹ ਵੀ ਚੰਗੇ ਤੇ ਪ੍ਰਿੰਟਡ ਬੱਚੇ। ਮੁੱਲ ਬਾਈ ਨੇ ਸਾਰਿਆਂ ਦੇ ਜਿਹੜੇ ਕਰਿਆ ਫੋਨ ਤੇ ਕਰਿਆ, ਮੁੱਲ ਬਾਈ ਕਹਿੰਦਾ ਜਾਇਜ਼ ਰਹਿਣਗੇ ਬਾਈ। ਮੋਬਾਈਲ ਨੰਬਰ ਬੋਲਿਓ ਬਾਈ ਆਪਣਾ।
ਚੁਰਾਨਵੇਂ ਛੇ ਤੇਤੀ ਚਾਲੀ ਛੇ ਉਨਤਾਲੀ।
ਠੀਕ ਆ, ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਬੱਚਾ ਆਵੇ ਪਸੰਦ, ਕਰ ਲਿਓ ਕੰਟੈਕਟ ਬਾਈ ਨਾਲ। ਧੰਨਵਾਦ ਜੀ।